ਸਮਾਂ ਕਿੰਨੀ ਕੀਮਤੀ ਚੀਜ਼ ਹੈ ਨਾ, ਪਰ ਅਫਸੋਸ ਅੱਜ ਕੱਲ ਕਿਸੇ ਕੋਲ ਸਮਾਂ ਹੀ ਹੈ ਨਹੀਂ। ਜ਼ਿੰਦਗੀ ਦੀ ਨਾ ਭੱਜ ਦੌੜ 'ਚ ਸਭ ਇੰਨੇ ਕੁ ਵਿਅਸਤ ਨੇ ਕਿ ਇੱਕ ਦੂਜੇ ਕੋਲ ਬਹਿ ਕੇ ਗੱਲ ਕਰਨ ਦਾ ਹੀ ਸਮਾਂ ਹੈ ਨਹੀਂ। ਇਹ ਭੱਜ ਦੌੜ ਨਾ ਸਵੇਰ ਤੋਂ ਸ਼ੁਰੂ ਹੁੰਦੀ ਏ ਤੇ ਰਾਤ ਨੂੰ ਖਤਮ ਹੁੰਦੀ ਏ। ਹੈਰਾਨੀ ਦੀ ਗੱਲ ਤੇ ਇਹ ਵੇ ਕਿ ਇਹ ਭੱਜ ਦੌੜ ਨਾ ਸਭ ਦੀ ਇੱਕੋ ਵਰਗੀ ਹੁੰਦੀ ਏ, ਚਾਹੇ ਕੋਈ ਹਾਊਸ ਵਾਈਫ ਏ ਤੇ ਚਾਹੇ ਕੋਈ ਜੌਬ ਵਰਕਰ, ਚਾਹੇ ਕੋਈ ਆਦਮੀ ਏ ਤੇ ਚਾਹੇ ਕੋਈ ਔਰਤ, ਸਭ ਦੀ ਚਿੰਤਾ ਤੇ ਪਰੇਸ਼ਾਨੀ ਆਪੋ ਆਪਣੀ ਏ। ਪਰ ਸਮਾਂ ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਇਹ ਆਪਣੀ ਚਾਲ ਚੱਲੀ ਜਾਂਦਾ ਹੈ। ਤੇ ਜਦੋਂ ਬੰਦਾ ਫੁਰਸਤ 'ਚ ਆਉਂਦਾ ਹੈ ਨਾ ਕਿ ਹੁਣ ਮੈਂ ਵਿਹਲਾ, ਹੁਣ ਮੇਰੇ ਕੋਲ ਕੋਈ ਕੰਮ ਨਹੀਂ, ਇੰਨੇ ਨੂੰ ਜ਼ਿੰਦਗੀ ਬੀਤ ਚੁੱਕੀ ਹੁੰਦੀ ਏ ਤੇ ਸਮੇਂ ਦੇ ਖੰਭ ਨਾ ਉਡਾਰੀ ਮਾਰ ਚੁੱਕੇ ਹੁੰਦੇ ਨੇ ਤੇ ਤੁਹਾਨੂੰ ਟਿੱਚਰਾਂ ਕਰਦੇ ਨੇ ਕਿ ਹੁਣ ਸਾਡੇ ਕੋਲ ਤੇਰੇ ਲਈ ਸਮਾਂ ਹੈ ਨਹੀਂ। ਸੋ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਜ਼ਿੰਦਗੀ ਨੂੰ ਜਿਉਣਾ ਨਾ ਭੁੱਲੋ। ਸਭ ਤੋਂ ਵੱਡੀ ਗੱਲ, ਆਪਣਿਆਂ ਨੂੰ ਸਮਾਂ ਦੇਣਾ ਨਾ ਭੁੱਲੋ। ਧੰਨਵਾਦ।